ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ।
ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ।
ਇਸ ਅੰਮ੍ਰਿਤ ਨੂੰ ਸਾਰੇ ਹਨ ਲੋਚਦੇ, ਇਸ ਅੰਮ੍ਰਿਤ ਨੂੰ ਸਾਰੇ ਹਨ ਲੋਚਦੇ।
ਇਸ ਅੰਮ੍ਰਿਤ ਨੂੰ ਸਾਰੇ ਹਨ ਲੋਚਦੇ, ਇਸ ਅੰਮ੍ਰਿਤ ਨੂੰ ਸਾਰੇ ਹਨ ਲੋਚਦੇ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਪੀਵੋ ਪੌਲ ਖੰਡੇ ਧਾਰ ਹੋਵੇ ਜਨਮ ਸੁਹੇਲਾ, ਪੀਵੋ ਪੌਲ ਖੰਡੇ ਧਾਰ ਹੋਵੇ ਜਨਮ ਸੁਹੇਲਾ।
ਪੀਵੋ ਪੌਲ ਖੰਡੇ ਧਾਰ ਹੋਵੇ ਜਨਮ ਸੁਹੇਲਾ, ਪੀਵੋ ਪੌਲ ਖੰਡੇ ਧਾਰ ਹੋਵੇ ਜਨਮ ਸੁਹੇਲਾ।
ਪੀਵੋ ਪੌਲ ਖੰਡੇ ਧਾਰ ਹੋਵੇ ਜਨਮ ਸੁਹੇਲਾ, ਪੀਵੋ ਪੌਲ ਖੰਡੇ ਧਾਰ ਹੋਵੇ ਜਨਮ ਸੁਹੇਲਾ।
ਪੀਵੋ ਪੌਲ ਖੰਡੇ ਧਾਰ ਹੋਵੇ ਜਨਮ ਸੁਹੇਲਾ, ਪੀਵੋ ਪੌਲ ਖੰਡੇ ਧਾਰ ਹੋਵੇ ਜਨਮ ਸੁਹੇਲਾ।
ਗੁਰੂ ਸਾਹਿਬ ਨੇ ਉਸ ਸਿੰਘ ਨੂੰ ਆਖਿਆ ਹੈ ਕਿ ਤੂੰ ਅੰਮ੍ਰਿਤ ਪਾਨ ਕਰ ਲੈ, ਕਿਉਂਕਿ ਅੰਮ੍ਰਿਤ ਤੋਂ ਬਗੈਰ ਇਨਸਾਨ ਦਾ ਕਿਤੇ ਢੋਈ ਨਹੀਂ ਮਿਲਦੀ, ਨਰਕਾਂ ਵਿੱਚ ਵਾਸਾ ਹੁੰਦਾ ਹੈ। ਜਦੋਂ ਇਨਸਾਨ ਅੰਮ੍ਰਿਤ ਛਕ ਲੈਂਦਾ ਹੈ ਤਾਂ ਗੁਰੂ ਸਾਹਿਬ ਨੂੰ ਉਸਦੀ ਇੱਜ਼ਤ ਰੱਖਣਾ, ਉਸਦੀ ਲਾਜ ਹੁੰਦੀ ਹੈ। ਗੁਰੂ ਸਾਹਿਬ ਆਪਣੇ ਸਿੰਘ ਨੂੰ, ਅੰਮ੍ਰਿਤਧਾਰੀ ਨੂੰ ਆਪ ਹੀ ਨਰਕਾਂ ਦੀ ਅੱਗ ਤੋਂ ਬਚਾ ਲੈਂਦੇ ਹਨ। ਉਸ ਆਦਮੀ ਨੇ ਗੁਰੂ ਸਾਹਿਬ ਦੇ ਹੁਕਮ ਅਨੁਸਾਰ ਅੰਮ੍ਰਿਤ ਪਾਨ ਕੀਤਾ ਹੈ ਅਤੇ ਲੜਕੀ ਤੇ ਲੜਕਾ ਦੋਵੇਂ ਆਪਣੇ ਘਰ ਵਾਪਸ ਆਏ। ਇਸ ਤਰ੍ਹਾਂ ਗੁਰੂ ਸਾਹਿਬ ਨੇ ਇਹਨਾਂ ਦੇ ਬੰਧਨ ਤੋੜੇ ਸਨ। ਉਸ ਲੜਕੀ ਦਾ ਉਸ ਲੜਕੇ ਦਾ ਹੀ ਪਾਰ ਉਤਾਰਾ ਹੋ ਗਿਆ ਲੜਕੀ ਦੇ ਨਾਲ। ਜਿਸ ਤਰ੍ਹਾਂ ਲੋਹੇ ਦੇ ਨਾਲ, ਕਾਠ ਦੇ ਨਾਲ ਲੋਹਾ ਤਰ ਜਾਂਦਾ ਹੈ, ਇਸ ਤਰ੍ਹਾਂ ਲੜਕੀ ਦੇ ਨਾਲ ਉਸ ਲੜਕੇ ਦਾ, ਉਸ ਉਸ ਸਾਰੇ ਪਰਿਵਾਰ ਦਾ ਹੀ ਪਾਰ ਉਤਾਰਾ ਹੋਇਆ ਹੈ। ਇਹ ਸੀ ਸਾਖੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬੰਧਨ ਤੋੜਨਹਾਰ ਦੀ।